ਜਸਪ੍ਰੀਤ ਕੌਰ ਜੀ।
ਹਾਂਜੀ, ਅੱਜ ਤੁਸੀਂ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੇ ਹੋ?
ਬਹੁਤ ਮਨ ਨੂੰ ਸਕੂਨ ਮਿਲਿਆ। ਗੁਰੂ ਰਾਮਦਾਸ ਪਾਤਸ਼ਾਹ ਦੇ ਸ਼੍ਰੋਮਣੀ ਕਮੇਟੀ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ। ਪਰਮਾਤਮਾ ਸਾਡੀ ਯਾਤਰਾ ਸਫਲ ਕਰੇ ਤੇ ਸਾਡੀ ਮਨ ਦੀ ਤਮੰਨਾ ਪੂਰੀ ਹੋਈ ਹੈ। ਅਸੀਂ ਜਿਉਂਦੇ ਜਿਉਂਦੇ ਦਰਸ਼ਨ ਕਰ ਸਕੀਏ ਗੁਰੂ ਦੇ।
ਕਦੋਂ ਇਹ ਤਾਂਘ ਸੀ ਕਿ ਦਰਸ਼ਨ ਲਈ ਜਾਣਾ ਹੀ ਜਾਣਾ?
ਸਾਡੀ ਬਹੁਤ ਚਿਰਾਂ ਦੀ ਤਾਂਘ ਸੀ, ਅੱਜ ਮਨ ਨੂੰ ਸ਼ਾਂਤੀ ਮਿਲ ਗਈ ਵੀ ਅਸੀਂ ਗੁਰੂ ਘਰੇ ਗੁਰੂ ਨਾਨਕ ਪਾਤਸ਼ਾਹ ਦੇ ਜਾਵਾਂਗੇ।
ਕੀ ਲੱਗਦਾ ਕਿ ਅਰਦਾਸਾਂ ਸਾਰੀ ਕਬੂਲ ਹੋ ਗਈਆਂ ਜੀ?
ਸਭ ਦੀਆਂ ਕਬੂਲ ਹੋਣਗੀਆਂ।
ਸੋ ਪਹਿਲੀ ਵਾਰੀ ਤੁਸੀਂ ਵੀ ਪਹਿਲੀ ਵਾਰੀ ਜਾ ਰਹੇ ਹੋ?
ਪਹਿਲੀ ਵਾਰੀ।
ਠੀਕ ਹੈ ਜੀ। ਕਿੰਨੇ ਦਿਨ ਦਾ ਟੂਰ- ਕਿੰਨੇ ਦਿਨ ਦਾ ਤੁਹਾਨੂੰ visa ਲੱਗਿਆ?
ਦਸ ਦਿਨ ਦਾ।
ਤੇ ਕਦੋਂ ਜਾਣਾ ਤੁਸੀਂ?
ਕੱਲ ਨੂੰ।
ਠੀਕ ਹੈ ਜੀ। ਨਾਲ ਕੌਣ ਕੌਣ ਜਾ ਰਿਹਾ ਤੁਹਾਡੇ?
ਸਾਡੇ ਪਿੰਡ ਦੇ ਜਾ ਰਹੇ ਆ ਜੀ।
ਕਿੰਨੇ ਜਾਣੇ ਜਾ ਰਹੇ ਜੀ?
ਅਸੀਂ ਛੇ ਜਣੇ ਜਾ ਰਹੇ ਹਾਂ।
ਤੁਹਾਡਾ ਵੀ ਬਹੁਤ ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਬਹੁਤ ਲੱਖ ਲੱਖ ਸ਼ੁਕਰਾਨਾ ਜੀ।
ਛਾਣੀ।
ਕਿੱਥੋਂ ਆਏ ਹੋ?
ਅਸੀਂ ਕੋਟਕਪੂਰੇ ਤੋਂ ਆਏ ਹਾਂ, ਫਰੀਦਕੋਟ ਜ਼ਿਲ੍ਹਾ ਸਾਡਾ।
ਹਾਂਜੀ, ਅੱਜ ਤੁਸੀਂ ਗੁਰ- ਪਾਕਿਸਤਾਨ ਤੋਂ ਗੁਰਧਾਮਾਂ ਦਰਸ਼ਨ ਲਈ ਜਾ ਰਹੇ ਹੋ, ਕੀ ਕਹਿਣਾ?
ਹਾਂਜੀ ਹਾਂਜੀ ਅਸੀਂ ਅੱਗੇ ਵੀ ਅਪਲਾਈ ਕੀਤਾ ਸੀ, ਸਾਡਾ ਨਹੀਂ ਲੱਗਾ ਸੀ visa, ਹੁਣ ਐਤਕੀ ਸਾਡਾ ਲੱਗ ਗਿਆ visa.
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰੀ ਜਾ ਰਹੇ ਹਾਂ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਬਹੁਤ ਅਸੀਂ ਬਹੁਤ ਬਹੁਤ ਸ਼ੁਕਰਾਨਾ ਕਰਨੇ ਹਾਂ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਚੱਲੇ ਹਾਂ ਵਾਹਿਗੁਰੂ ਦੇ।
ਪਹਿਲੀ ਵਾਰੀ ਅਪਲਾਈ ਕੀਤਾ, ਪਹਿਲੀ ਵਾਰੀ visa ਲੱਗ ਗਿਆ?
ਹਾਂਜੀ, ਪਹਿਲੀ ਵਾਰੀ।
ਕੀ ਲੱਗਦਾ ਕਿ ਅ, ਅਰਦਾਸ ਕੀਤੀ ਗਈ ਸੀ, ਕਬੂਲ ਹੋ ਗਈ?
ਹਾਂਜੀ, ਅਰਦਾਸ ਸਾਡੀ ਮਨਜ਼ੂਰ ਹੋ ਗਈ ਵਾਹਿਗੁਰੂ ਦੇ ਅੱਗੇ। ਵਾਹਿਗੁਰੂ ਦੀ ਮਰਜ਼ੀ ਨਾਲ ਅਸੀਂ ਚੱਲੇ ਹਾਂ ਮੱਥਾ ਟੇਕਣ।
ਜੀ ਕੀ ਫਤਿਹ। ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਜਿਹੜੇ ਇਤਿਹਾਸਕ ਦਿਹਾੜੇ ਨੇ, ਉਹਨਾਂ ਤੇ ਪਾਕਿਸਤਾਨ ਦੀ ਯਾਤਰਾ ਵਾਸਤੇ, ਗੁਰਧਾਮਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦਾ ਜਥਾ ਭੇਜਿਆ ਜਾਂਦਾ, ਜਿਹਦੇ ਵਿੱਚ ਇਹ ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਆ, ਇਹਦਾ ਦਿਹਾੜਾ ਵੀ ਇੱਕ ਅਹਿਮ ਦਿਹਾੜਾ ਵਾ, ਜਿਹਦੇ ਤੇ ਹਰ ਸਾਲ ਜਥਾ ਜਾਂਦਾ, ਸੰਗਤ ਜਾਂਦੀ ਆ। ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਇਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸੇ ਦਫ਼ਤਰ ਤੋਂ ਰਵਾਨਾ ਕੀਤਾ ਜਾਊਗਾ ਸਵੇਰੇ ਅੱਠ ਵਜੇ। ਇਹ ਜਥਾ ਜਿਹੜਾ ਇਸ ਵਾਰ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌ ਫੀਸਦੀ ਸਾਨੂੰ ਵੀਜ਼ੇ ਪ੍ਰਾਪਤ ਹੋਏ ਨੇ। ਉੱਨੀ ਸੌ ਬਤਾਲੀ ਜਿਹੜੇ ਪਾਸਪੋਰਟ ਆ, ਉਹ ਅਸੀਂ ਪਾਕਿਸਤਾਨ ਸਫਾਰਤਖਾਨੇ ਨੂੰ, ਅ, ਐਮਬੈਸੀ ਨੂੰ, ਜਿਹੜੇ ਅ, ਦੂਤਾਵਾਸ ਨੂੰ ਭੇਜੇ ਸੀਗੇ ਤੇ ਇਹ ਸਾਰੇ ਹੀ ਜਿਹੜੇ ਵੀਜ਼ੇ ਆ, ਉਹ ਸ਼ਰਧਾਲੂਆਂ ਨੂੰ ਪ੍ਰਾਪਤ ਹੋਏ ਨੇ ਤੇ ਅਧਿਕਾਰਤ ਤੌਰ ਤੇ ਇਹ ਸਾਡੇ ਲਈ ਜਿਹੜੀ ਆ ਇੱਕ ਚੰਗੀ ਗੱਲ ਆ, ਖੁਸ਼ੀ ਦੀ ਖਬਰ ਆ, ਕਿਉਂਕਿ ਹਰ ਸਾਲ ਕੁਝ ਨਾ ਕੁਝ ਵੀਜ਼ੇ ਕੱਟ ਦਿੱਤੇ ਜਾਂਦੇ ਸੀ, ਪਿਛਲੇ ਸਮਿਆਂ 'ਚ ਕੁਝ ਥੋੜ੍ਹਾ ਜ਼ਿਆਦਾ ਕੱਟੇ ਗਏ ਤੇ ਇਹਦੇ ਨਾਲ ਅ, ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਨੇ, ਉਹਨਾਂ ਨੂੰ ਅ, ਦੁੱਖ ਪ- ਅ, ਠੇਸ ਪੁੱਜਦੀ ਹੈ, ਦੁੱਖ ਪੁੱਜਦਾ, ਕਿਉਂਕਿ ਹਰ ਅ, ਸ਼ਰਧਾਲੂ ਜਦੋਂ ਪਾਸਪੋਰਟ ਜਮ੍ਹਾਂ ਕਰਾਉਂਦਾ ਤੇ ਉਹਦੇ ਮਨ 'ਚ ਹੁੰਦਾ ਕਿ ਮੈਂ ਪਾਕਿਸਤਾਨ ਦੀ ਦੀ ਯਾਤਰਾ ਲਈ ਜਾ ਰਿਹਾ, ਤੇ ਜੇ ਉਹਦਾ visa ਨਹੀਂ ਮਿਲਦਾ ਫਿਰ ਉਹਨੂੰ ਦੁੱਖ ਲੱਗਦਾ ਵਾ, ਉਹਦੀਆਂ ਭਾਵਨਾਵਾਂ ਟੁੱਟਦੀਆਂ ਨੇ। ਇਸ ਵਾਰ ਜਿਹੜੇ ਸਾਰੇ ਵੀਜ਼ੇ ਸਾਨੂੰ ਪ੍ਰਾਪਤ ਹੋਏ ਨੇ ਤੇ ਇਸ ਜਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅ, ਸਰਦਾਰ ਜੰਗ ਬਹਾਦਰ ਸਿੰਘ ਕਰ ਰਹੇ ਨੇ ਤੇ ਡਿਪਟੀ ਲੀਡਰ ਵਜੋਂ ਬੀਬੀ ਜੋਗਿੰਦਰ ਕੌਰ ਸ਼੍ਰੋਮਣੀ ਕਮੇਟੀ ਮੈਂਬਰ ਜਾਣਗੇ। ਕੁਝ ਸਾਡੇ ਅਧਿਕਾਰੀ ਵੀ ਜਾਣਗੇ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ, ਤੁਸੀਂ ਦੇਖ ਰਹੇ ਹੋ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਨ੍ਹਾਂ ਦੇ ਵੀਜ਼ੇ ਲੱਗੇ ਉਹ ਆਪਣੇ ਪਾਸਪੋਰਟ ਲੈਣ ਵਾਸਤੇ ਪਹੁੰਚੀ ਆ ਤੇ ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰਬੰਧ ਇਹਨਾਂ ਲਈ ਸਾਰਿਆਂ ਲਈ ਕਰ ਲਏ ਆ। ਵਧੀਆ ਪ੍ਰਬੰਧ ਅਸੀਂ ਕਰ ਰਹੇ ਹਾਂ। ਭਲਕੇ ਜਾਏਗਾ ਤੇ ਇੱਥੋਂ ਰਵਾਨਾ ਕੀਤਾ ਜਾਵੇਗਾ ਸਵੇਰੇ ਅੱਠ ਵਜੇ।
ਤਕਰੀਬਨ ਪੰਜਾਹ ਸਾਲਾਂ ਬਾਅਦ ਅਮ, ਸੰਗਤ ਜਿਹੜੇ ਕਿ ਪੂਰੇ ਵੀਜ਼ੇ ਲੱਗੇ ਨੇ, ਨਹੀਂ ਤੇ ਤਿੰਨ ਹਜ਼ਾਰ ਤੋਂ ਵੱਧ ਵੀਜ਼ੇ ਲੱਗਦੇ ਨੇ, ਪਰ ਇਸ ਵਾਰੀ ਸੰਗਤ
ਹਾਂ, ਇਹ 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 ਦੇਖੋ, ਇਹ ਚੰਗੀ ਗੱਲ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਆ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਦੂਰਦ੍ਰਿਸ਼ਟੀ ਆ। ਉਹਨਾਂ ਨੇ ਇਹ ਸੋਚਿਆ ਸੀਗਾ ਕਿ ਕਿਉਂ ਨਾ ਅਸੀਂ ਜਾ ਕੇ ਪਾਕਿਸਤਾਨ ਸਫਾਰਤਖਾਨੇ ਨਾਲ ਇਹਨੇ ਇੱਕ ਸੰਜੀਦਾ ਮਾਹੌਲ ਦੇ ਵਿੱਚ ਗੱਲ ਕੀਤੀ ਜਾਵੇ, ਉਹਨਾਂ ਦੇ ਨਾਲ ਇੱਕ ਚੰਗੇ ਮਾਹੌਲ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਵੇ ਕਿ ਸਾਰੇ ਵੀਜ਼ੇ ਦਿੱਤੇ ਜਾਇਆ ਕਰਨ। ਸਾਡੇ ਮਾਨਯੋਗ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਦਿੱਲੀ ਜਿਹੜਾ ਆਪਣਾ ਇਹਨਾਂ ਦਾ ਪਾਕਿਸਤਾਨ ਦੂਤਾਵਾਸ ਆ, ਉਹਦੇ ਵਿੱਚ ਕਮਿਸ਼ਨਰ ਨੂੰ, ਹਾਈ ਕਮਿਸ਼ਨਰ ਨੂੰ ਜਾ ਕੇ ਅਸੀਂ ਮਿਲੇ ਸੀਗੇ ਤੇ ਸਾਡਾ ਉੱਚ ਪੱਧਰੀ ਵਫਦ ਗਿਆ ਸੀ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਗਏ ਸੀਗੇ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਵੱਧ ਤੋਂ ਵੱਧ ਵੀਜ਼ੇ ਦਿਓ, ਕਿਉਂਕਿ ਸਭ ਤੋਂ ਵੱਡੀ ਸੰਸਥਾ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਸ ਸੰਸਥਾ ਦੇ ਜਿੰਨੇ ਲੋਕੀ ਪਾਸਪੋਰਟ ਜਮ੍ਹਾਂ ਕਰਾਉਂਦੇ, ਉਹਨਾਂ ਨੂੰ ਵੀਜ਼ੇ ਮਿਲਣੇ ਚਾਹੀਦੇ ਆ। ਸੋ ਉਹਨਾਂ ਨੂੰ ਵੀਜ਼ੇ ਦੇਣ ਦੀ ਅਪੀਲ ਦੇ ਉੱਤੇ ਜਿਹੜਾ ਉਹਨਾਂ ਨੇ ਅਰਕਾਂ ਕੀਤਾ, ਅਸੀਂ ਧੰਨਵਾਦ ਵੀ ਕਰਦੇ ਹਾਂ। ਜਿਹੜੀ ਚੰਗੀ ਗੱਲ ਆ ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਲਈ ਇਹ ਖੁਸ਼ੀ ਦੀ ਖਬਰ ਹੈ ਕੌਮ ਲਈ ਤੇ ਅਸੀਂ ਸਾਰਾ ਇਸ ਜਿਹੜਾ ਵੀਜ਼ਿਆਂ ਦਾ ਉਹਨਾਂ ਸੌ ਫੀਸਦੀ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ।
ਕਿਹੜੇ ਕਿਹੜੇ ਗੁਰਧਾਮਾਂ ਦਾ?
ਕਿੰਨੇ ਦੇਖੋ, ਵੀਜ਼ਾ ਤੇ ਆਮ ਤੌਰ ਤੇ ਉਹੀ ਦਸ ਦਿਨ ਦੀ ਜਿਹੜਾ ਹੁੰਦੇ ਆ ਯਾਤਰਾ ਹੁੰਦੀ ਆ, ਉਹਦੇ ਵਿੱਚ ਉਸੇ ਪ੍ਰਸੰਗ ਦੇ ਵਿੱਚ ਹੀ ਵੀਜ਼ੇ ਅਰਕਾਂ ਵੀ ਮਿਲੇ ਆ। ਹਾਂ, ਇਹ ਜਿਹੜਾ ਵਿਸਾਖੀ ਪੁਰਬ ਆ, ਇਹ ਗੁਰਦੁਆਰਾ ਪੰਜਾ ਸਾਹਿਬ ਜਿਹੜਾ ਹਰ ਸਾਲ ਮਨਾਇਆ ਜਾਂਦਾ। ਹਾਂ, ਇਹਦੇ ਨਾਲ ਬਾਕੀ ਗੁਰਧਾਮਾਂ ਦੇ ਦਰਸ਼ਨ ਵੀ ਸੰਗਤ ਜਿਹੜੀ ਕਰਦੀ ਹੈ, ਨਨਕਾਣਾ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਦੀ ਹੈ ਤੇ ਗੁਰਦੁਆਰਾ ਰੋੜੀ ਸਾਹਿਬ ਕਰਦੀ ਆ, ਕਰਤਾਰਪੁਰ ਸਾਹਿਬ ਕਰਦੀ ਆ। ਮਤਲਬ ਜਿੰਨੇ ਗੁਰਧਾਮ ਨੇ ਉੱਥੇ ਜਿੱਥੇ ਵੀ ਸਾਰੇ ਥਾਵਾਂ ਤੇ ਉਹਦੇ ਜਿਹੜੇ ਸੈਲੀਬ੍ਰੇਟ ਕੀਤਾ ਜਾਂਦਾ ਵਾ ਵਿਸਾਖੀ ਪੁਰਬ ਜਿਹੜਾ ਖਾਲਸਾ ਸਾਜਨਾ ਦਿਵਸ ਦਾ। ਤੋਂ ਇਸ ਵਾਰ ਵੀ ਉੱਥੇ ਜਿਹੜੇ ਸਮਾਗਮ ਹੈ ਉਹਨਾਂ ਸਾਰਿਆਂ 'ਚ ਸ਼ਾਮਲ ਹੋਏਗੀ ਸੰਗਤ।